ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪਿੰਡ ਹਮਰਾਜਪੁਰ। ਸੋ ਗੁਰਦਾਸਪੁਰ ਦੇ ਪਿੰਡ ਹਮਰਾਜਪੁਰ 'ਚ ਕੱਤੀ ਰੁਦਰ ਸ਼ਿਵਾਲਿਆ, ਕੱਤੀ ਰੁਦਰ ਸ਼ਿਵਾਲਿਆ ਜਿਹੜਾ ਜੀ ਭਗਵਾਨ ਦਾ ਇਹ ਆਸ਼ਰਮ ਜਿਹੜਾ ਵਾ, ਭਗਵਾਨ ਦਾ ਮੰਦਿਰ ਜਿਹੜਾ ਵਾ ਜੀ, ਉੱਥੇ ਤੁਹਾਨੂੰ ਲੈ ਕੇ ਆਏ ਹਾਂ। ਸੋ ਹਰ ਸਾਲ ਜਿਹੜਾ ਵਾ ਜੀ ਸਾਵਣ ਮਹੀਨੇ ਵਿੱਚ ਜਿਹੜਾ ਵਾ ਇੱਥੇ ਬਾਬਾ ਰੁਦਰਗਿਰੀ ਜੀ ਵੱਲੋਂ ਜਿਹੜਾ ਵਾ ਜੀ ਵਿਸ਼ਾਲ ਭੰਡਾਰਾ ਕਰਾਇਆ ਜਾਂਦਾ ਵਾ। ਸੋ ਬਾਬਾ ਪੂਰਨਗਿਰੀ ਜੀ, ਬਾਬਾ ਰੁਦਰਗਿਰੀ ਜਿਹੜੇ ਆ ਜੀ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਵਾ ਜੀ ਇਹ ਸਾਰਾ ਉਪਰਾਲਾ ਹੁੰਦਾ ਵਾ। ਸੋ ਵੱਡੇ ਉਪਰਾਲੇ ਜਿਹੜੇ ਕਰਾਏ ਜਾਂਦੇ ਆ ਜੀ, ਲਗਾਤਾਰ ਇਸ ਦਰਬਾਰ 'ਚ ਜਿਹੜੇ ਆ ਭੰਡਾਰੇ ਕਰਾਏ ਜਾਂਦੇ ਆ। ਸੋ ਅੱਜ ਵੀ ਜਿਹੜਾ ਵਿਸ਼ਾਲ ਭੰਡਾਰਾ ਚੱਲ ਰਿਹਾ ਵਾ, ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚੇ ਨੇ ਔਰ ਸੰਗਤਾਂ ਦਾ ਜਿਹੜੀਆਂ ਵਾ ਜੀ ਉਹ ਸਾਧੂ ਮਹਾਤਮਾ ਜਿਹੜੇ ਪਹੁੰਚੇ ਨੇ, ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ, ਕਿਉਂਕਿ ਸਾਧੂ ਮਹਾਤਮਾ ਜਿਹੜੇ ਜੀ ਬਹੁਤ ਵੱਡੇ ਪੱਧਰ ਤੇ ਦਰਬਾਰ 'ਚ ਪਹੁੰਚਦੇ ਨੇ ਔਰ ਸੰਗਤਾਂ ਜਿਹੜੀਆਂ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਸੋ ਤੁਹਾਨੂੰ ਪਹਿਲਾਂ ਜਿਹੜਾ ਜੀ ਕੱਤੀ ਰੁਦਰ ਸ਼ਿਵਾਲਿਆ ਵਾ, ਉਹਦੇ ਦਰਸ਼ਨ ਕਰਾਉਂਦੇ ਆ। ਉਸ ਤੋਂ ਬਾਅਦ ਜਿਹੜੇ ਇੱਥੇ ਸਾਧੂ ਮਹਾਤਮਾ ਆਏ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਸੋ ਬਾਬਾ ਰੁਦਰਗਿਰੀ ਨਾਲ ਵੀ ਗੱਲਬਾਤ ਕਰਾਂਗੇ, ਸਾਉਣ ਮਹੀਨੇ ਦਾ ਮਹੱਤਵ ਵੀ ਜਾਣਾਂਗੇ ਔਰ ਜਿਹੜੇ ਭੰਡਾਰੇ ਕਰਾਏ ਜਾਂਦੇ ਆ ਜੀ, ਉਹਦੇ ਬਾਰੇ ਵੀ ਬਾਬਾ ਜੀ ਤੋਂ ਜਾਣਕਾਰੀ ਲੈਂਦੇ ਆ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ।
आज सावन महीने के उपलक्ष्य में हर साल की तरह जो है वो महंत रुद्रगिरी जी शिष्य महंत अमरगिरी जी टोपी वाले यहाँ एक कार्यक्रम का आयोजन करते हैं और उस कार्यक्रम का आयोजन जो है वो भगत आते हैं, भजन इत्यादि होता है, संगीत का कार्यक्रम होता है और तमाम इलाके के संतों को आमंत्रित किया जाता है और एक बड़े ही हर्षोल्लास से ये कार्यक्रम मनाया जाता है, विशेष तौर से सावन महीने के उपलक्ष्य में, क्योंकि ये 31 रुद्रीय शिवाला है जिसकी प्रस्तावना ब्रह्मलीन महंत अमरगिरी जी महाराज जी ने की थी और उन्होंने ही इस आयोजन का शुभारंभ किया था और आज उनके शिष्य भी जो हैं उनके पद चिन्हों पर चलते हुए जो है उस कार्यक्रम का आयोजन करते हैं और तमाम संगत समूह और संत समाज इसमें शामिल होता है और हम भी उसी उपलक्ष्य में आज हर वर्ष की भांति यहाँ आए हैं। कुछ देर के बाद यहाँ ब्रह्म भोज का आयोजन होगा, कन्या पूजन होगा और भजन कीर्तन तो आप देख रहे हैं कि चल ही रहा है। बस हम इतना ही कहना चाहते हैं। हमारी शुभकामनाएं हैं महंत रुद्रगिरी जी को।
ਸੋ 31 ਰੁਦਰ ਸ਼ਿਵਾਲਿਆ ਵਿੱਚ ਦੂਰ ਦੂਰ ਤੋਂ ਜਿਹੜੇ ਸਾਧੂ ਮਹਾਤਮਾ ਪਹੁੰਚੇ ਨੇ ਜੀ। ਸੋ ਉੱਚ ਕੋਟੀ ਦੇ ਸਾਧੂ ਮਹਾਤਮਾ ਨੇ ਔਰ ਪੰਗਤ 'ਚ ਜਿਹੜੇ ਸਾਧੂ ਮਹਾਤਮਾ ਬੈਠੇ ਨੇ ਜੀ, ਹੁਣ ਇਹਨਾਂ ਨੂੰ ਭੋਜਨ ਜਿਹੜਾ ਕਰਵਾਇਆ ਜਾਏਗਾ ਬਾਬਾ ਰੁਦਰਗਿਰੀ ਜੀ ਵੱਲੋਂ, ਜਿਹੜਾ ਬਾਬਾ ਪੂਰਨਗਿਰੀ ਜੀ ਵੱਲੋਂ ਜਿਹੜਾ ਜੀ ਇਹ ਸਾਰਾ ਪ੍ਰੋਗਰਾਮ ਜਿਹੜਾ ਆਰੰਭਿਆ ਗਿਆ ਵਾ। ਸੋ ਇਸ ਪ੍ਰੋਗਰਾਮ ਵਿੱਚ ਜਿਹੜਾ ਵਾ ਜੀ ਭੋਜਨ ਕਰਾਇਆ ਜਾਏਗਾ ਸਾਧੂ ਮਹਾਤਮਾ ਨੂੰ ਔਰ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਆ ਜੀ ਉਹ ਵੀ ਇੱਕ ਸਾਈਡ ਤੇ ਸਤਸੰਗ ਕਰ ਰਹੇ ਨੇ। ਬਾਬਾ ਜੀ ਦਾ ਗੁਣਗਾਨ ਕੀਤਾ ਜਾ ਰਿਹਾ ਵਾ, ਭੋਲੇਨਾਥ ਦਾ ਜਿਹੜਾ ਵਾ ਜੀ ਗੁਣਗਾਨ ਕੀਤਾ ਜਾ ਰਿਹਾ ਵਾ। ਸੋ ਉਤਸ਼ਾਹ ਬਹੁਤ ਜ਼ਿਆਦਾ ਸੰਗਤਾਂ 'ਚ ਦੇਖਣ ਨੂੰ ਮਿਲ ਰਿਹਾ ਵਾ ਜੀ।
ਐਸੀ ਸਮਾਧੀ ਲਗਾਈ, ਭੋਲਾ ਨਾ ਜਾਗੇ ਮੇਰਾ ਸ਼ੰਕਰ ਨਾ ਜਾਗੇ, ਮੇਰਾ ਸ਼ੰਕਰ ਨਾ ਜਾਗੇ। ਐਸੀ ਸਮਾਧੀ ਲਗਾਈ ਰੇ, ਮੇਰਾ ਭੋਲਾ ਨਾ ਲਗਾਈ ਰੇ, ਮੇਰਾ ਭੋਲਾ ਨਾ ਜਾਗੇ। ਗੰਗਾ ਜਗਾਏ ਉਹਨੂੰ ਜਮਨਾ ਜਗਾਏ, ਗੰਗਾ ਜਗਾਏ ਉਹਨੂੰ ਜਮਨਾ ਜਗਾਏ। ਲਹਿਰੋਂ ਨੇ ਜਗਮਗ ਲਗਾਈ ਰੇ, ਮੇਰਾ ਭੋਲਾ ਨਾ ਜਾਗੇ। ਲਹਿਰੋਂ ਭੋਲਾ ਨਾ ਜਾਗੇ। ਓ ਐਸੀ ਭੋਲਾ ਨਾ ਜਾਗੇ, ਮੇਰਾ ਸ਼ੰਕਰ ਨਾ ਜਾਗੇ। ਭੋਲਾ ਨੇ ਜਗਮਗ ਲਗਾਈ ਰੇ, ਮੇਰਾ ਭੋਲਾ ਜਗਮਗ ਲਗਾਈ ਰੇ, ਮੇਰਾ ਭੋਲਾ ਲਗਾਈ ਰੇ, ਮੇਰਾ ਭੋਲਾ ਨਾ ਜਾਗੇ। ਐਸੀ ਸਮਾਧੀ ਰੇ, ਮੇਰਾ ਭੋਲਾ ਨਾ ਜਾਗੇ। ਐਸੀ ਸਮਾਧੀ ਲਗਾਈ ਰੇ, ਮੇਰਾ ਭੋਲਾ ਨਾ ਜਾਗੇ। ਬ੍ਰਹਮਾ ਜਗਾਏ ਉਹਨੂੰ ਵਿਸ਼ਨੂੰ ਜਗਾਏ, ਬ੍ਰਹਮੇ ਮੇਰਾ ਭੋਲਾ ਸੀ ਸਮਾਧੀ ਲਗਾਈ ਰੇ, ਮੇਰਾ ਭੋਲਾ ਨਾ ਜਾਗੇ। ਐਸੀ ਰੇ, ਮੇਰਾ ਭੋਲਾ ਨਾ ਸੰਗਤ ਜਗਾਏ ਉਹਨੂੰ ਭਗਤ ਜਗਾਏ, ਸੰਗਤ ਜਗਾਏ ਮੇਰਾ ਭੋਲਾ ਨਾ ਜਾਗੇ। ਓ ਸੰਗਤਾਂ ਨੇ ਜੈ ਜੈਕਾਰ ਬੁਲਾਈ ਰੇ, ਮੇਰਾ ਭੋਲਾ ਨਾ ਜਾਗੇ। ਓ ਐਸੀ ਸਮਾਧੀ ਲਗਾਈ ਰੇ, ਭੋਲਾ ਨਾ ਜਾਗੇ, ਭੋਲਾ ਨਾ ਜਾਗੇ।
3 ਮਿੰਟ।
ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਬੜਾ ਹੀ ਪਵਿੱਤਰ ਮਹਾਤਮ ਹੈ ਅਮਰਗਿਰੀ ਬਾਬਾ, ਅਮਰਗਿਰੀ ਜੀ ਮਹਾਰਾਜ, ਜਿਨ੍ਹਾਂ ਨੂੰ ਬਾਬਾ ਟੋਪੀ ਵਾਲੇ ਜੀ ਦੇ ਨਾਮ ਤੋਂ ਸਾਰਾ ਸ਼ਹਿਰ, ਸਾਰਾ ਦੇਸ਼, ਸਾਰਾ ਪੰਜਾਬ ਜਾਣਦਾ ਹੈ, ਜੋ ਉਹਨਾਂ ਦੇ ਤਪ ਸਥਾਨ ਪਿੰਡ ਹਮਰਾਜਪੁਰ ਵਿਖੇ ਰੁਦਰਗਿਰੀ ਮਹਾਰਾਜ ਜੀ ਦੇ ਸਾਨਿਧਿ ਦੇ ਵਿੱਚ ਇੱਕ ਭਵਯ ਸੰਤ ਭੰਡਾਰਾ ਜਿਹੜਾ ਹੋਇਆ, ਜਿਸ ਦੇ ਵਿੱਚ ਦੂਰ ਦੂਰ ਤੋਂ ਸੰਤ ਮਹਾਤਮਾ ਆਏ, ਲੰਗਰ ਭੰਡਾਰਾ ਹੋਇਆ, ਓਮ ਨਮः ਸ਼ਿਵਾਇ ਦਾ ਜਾਪ ਚੱਲ ਰਿਹਾ, ਸਤਸੰਗ ਚੱਲ ਰਿਹਾ ਔਰ ਸੰਤ ਮਹਾਤਮਾ ਦੇ ਚਰਨ ਜਿਹੜੇ ਇਸ ਕਸਬੇ ਦੇ ਵਿੱਚ ਪਏ।
ਹਰੇ ਰਾਮ ਬੋਲੇ ਕੋ ਪਿਆਰੇ, ਬੋਲੇ ਦੀ ਦੀਆਂ ਜਟਾਂ ਵੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ।
ਭੋਲੇ ਜੀ ਦੀਆਂ ਜਟਾਂ ਵੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਭੋਲੇ ਜੀ ਦੀਆਂ ਜਟਾਂ ਹਾਂ, ਮਾਂ ਗੰਗਾ ਲੈਂਦੀ ਏ ਹਲਾਰੇ, ਮਾਂ ਗੰਗਾ ਲੈਂਦੀ ਏ ਨਜ਼ਾਰੇ, ਭੋਲੇ ਰਾਮ ਕੋ ਪਿਆਰੇ, ਰਾਮ ਭੋਲੇ ਕੋ ਪਿਆਰੇ। ਰੇ ਭੋਲੇ ਜੀ ਦਾ ਮਾਥਾ ਵੇਖੋ ਕਿੰਨਾ ਸੋਹਣਾ ਲੱਗਦਾ। ਭੋਲੇ ਜੀ ਦਾ ਮਾਥਾ ਵੇਖੋ ਕਿੰਨਾ ਸੋਹਣਾ ਲੱਗਦਾ। ਕਿੰਨਾ ਸੋਹਣਾ ਲੱਗਦਾ ਜੀ, ਕਿੰਨਾ ਸੋਹਣਾ ਲੱਗਦਾ। ਕਿੰਨਾ ਸੋਹਣਾ ਲੱਗਦਾ ਜੀ, ਕਿੰਨਾ ਸੋਹਣਾ ਲੱਗਦਾ। ਚੰਦਾ ਮਾਰੇ ਲਿਸ਼ਕਾਰੇ, ਚੰਦਾ ਮਾਰੇ ਲਿਸ਼ਕਾਰੇ, ਭੋਲੇ ਰਾਮ ਕੋ ਪਿਆਰੇ, ਰਾਮ ਭੋਲੇ ਕੋ ਪਿਆਰੇ। ਏ ਭੋਲੇ ਜੀ ਦਾ ਗਲ ਵੇਖੋ ਕਿੰਨਾ ਸੋਹਣਾ ਲੱਗਦਾ। ਕਿੰਨਾ ਸੋਹਣਾ ਲੱਗਦਾ ਜੀ, ਕਿੰਨਾ ਸੋਹਣਾ ਲੱਗਦਾ। ਨਾਗ ਮਾਰੇ ਫਨਕਾਰੇ, ਨਾਗ ਮਾਰੇ ਫਨਕਾਰੇ, ਭੋਲੇ ਰਾਮ ਕੋ ਪਿਆਰੇ, ਰਾਮ ਭੋਲੇ ਕੋ ਪਿਆਰੇ, ਭੋਲੇ ਰਾਮ ਕੋ ਪਿਆਰੇ। ਏ ਭੋਲੇ ਜੀ ਦੀ ਗੋਦ ਵੇਖੋ ਕਿੰਨੀ ਸੋਹਣੀ ਲੱਗਦੀ। ਭੋਲੇ ਜੀ ਦੀ ਗੋਦ ਵੇਖੋ ਕਿੰਨੀ ਸੋਹਣੀ ਲੱਗਦੀ। ਕਿੰਨੀ ਸੋਹਣੀ ਲੱਗਦੀ ਜੀ, ਕਿੰਨੀ ਸੋਹਣੀ ਲੱਗਦੀ। ਕਿੰਨੀ ਸੋਹਣੀ ਲੱਗਦੀ ਜੀ, ਕਿੰਨੀ ਸੋਹਣੀ ਲੱਗਦੀ। ਗਣਪਤੀ ਲੈਂਦੇ ਨਜ਼ਾਰੇ, ਗਣਪਤੀ ਲੈਂਦੇ ਨੇ ਨਜ਼ਾਰੇ, ਭੋਲੇ ਰਾਮ ਕੋ ਪਿਆਰੇ, ਰਾਮ ਭੋਲੇ ਕੋ ਪਿਆਰੇ, ਰਾਮ ਭੋਲੇ ਕੋ ਪਿਆਰੇ, ਰਾਮ ਭੋਲੇ ਕੋ ਪਿਆਰੇ, ਰਾਮ ਭੋਲੇ ਕੋ ਪਿਆਰੇ।
ਮੈਂ ਯੁੱਧਵੀਰ ਸਿੰਘ, ਰਾਸ਼ਟਰਪਤੀ ਦੁਆਰਾ ਸਨਮਾਨਿਤ, ਸ੍ਰੀ ਗੁਰੂ ਨਾਭਾ ਦਾਸ ਜੀ ਦੇ ਪ੍ਰੈਜ਼ੀਡੈਂਟ। ਅੱਜ ਬਾਬਾ ਅਮਰਗਿਰ ਜੀ ਦੇ ਤਪ ਸਥਾਨ ਤੇ ਪਿੰਡ ਹਮਰਾਜਪੁਰ ਵਿੱਚ ਉਹਨਾਂ ਦੇ ਮੰਦਿਰ 'ਚ ਆਏ ਹਾਂ। ਹਰ ਸਾਲ ਹੀ ਇੱਥੇ ਭੰਡਾਰੇ ਹੁੰਦੇ ਰਹਿੰਦੇ ਆ, ਇੱਕ ਨਹੀਂ, ਇੱਕ ਸਾਲ ਦੇ ਵਿੱਚ ਕੋਈ 8-10 ਭੰਡਾਰੇ ਹੁੰਦੇ ਆ। ਅੱਜ ਦਾ ਭੰਡਾਰਾ ਨਿਮਿਤ ਉਹਨਾਂ ਦੀ ਯਾਦ ਵਿੱਚ ਇਹ ਭੰਡਾਰਾ ਹੋ ਰਿਹਾ, ਜਿਹਦੇ ਵਿੱਚ ਸੰਗਤਾਂ ਸਾਰਿਆਂ ਨੇ ਯੋਗਦਾਨ ਪਾਇਆ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਔਰ ਅਸੀਂ ਵੀ ਪਰਿਵਾਰ ਸਮੇਤ ਇੱਥੇ ਆਏ ਹਾਂ, ਆ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਖੁੱਲ੍ਹੇ ਲੰਗਰ ਖਾਧੇ ਆ ਔਰ ਆਸ਼ੀਰਵਾਦ ਦੇ ਵਿੱਚ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਮੈਂ ਸਮੂਹ ਸੰਗਤ ਜਿਹੜੀ ਇੱਥੇ ਆਈ ਆ, ਉਹਨਾਂ ਨੂੰ ਸ੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਵੱਲੋਂ ਲੱਖ ਲੱਖ ਵਧਾਈ ਪੇਸ਼ ਕਰਨਾ ਔਰ ਬਾਬਾ ਜੀ ਅੱਗੇ ਅਰਦਾਸ ਕਰਨੇ ਆ ਕਿ ਸਾਰਿਆਂ ਨੂੰ ਖੁਸ਼ੀਆਂ ਪ੍ਰਾਪਤ ਕਰਨ ਔਰ ਆਪਣਾ ਆਸ਼ੀਰਵਾਦ ਸਾਰਿਆਂ ਤੇ ਬਣਾਈ ਰੱਖਣ। ਇਹਨਾਂ ਸ਼ਬਦਾਂ ਨਾਲ ਮੈਂ ਬਾਬਾ ਰੁਦਰਗਿਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਲੰਗਰ ਲਾ ਕੇ ਸਾਰੀ ਸੰਗਤ ਨੂੰ ਆਸ਼ੀਰਵਾਦ ਲਾਇਆ ਔਰ ਬਾਬਾ ਜੀ ਦੀ ਯਾਦਗਾਰ ਦੇ ਵਿੱਚ ਭੰਡਾਰੇ ਕੀਤੇ ਜਾਂਦੇ ਆ। ਬਹੁਤ
ਓਮ ਨਮः ਸ਼ਿਵਾਏ ਜੀ। ਅਸੀਂ ਅੱਜ ਬੜੇ ਧੰਨਵਾਦੀ ਹਾਂ ਬਾਬਾ ਰੁਦਰਗਿਰੀ ਮਹਾਰਾਜ ਜੀ ਦਾ ਕਿ ਅੱਜ ਬਾਬਾ ਅਮਰਗਿਰੀ ਜੀ ਦਾ ਵਾਰਸ਼ਿਕ ਭੰਡਾਰਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਜਿਹੜੀਆਂ ਨੇ ਪੂਰੇ ਪੰਜਾਬ ਤੋਂ, ਪੂਰੇ ਇੰਡੀਆ ਤੋਂ ਹੁੰਮ ਹੁਮਾ ਕੇ ਜਿਹੜੇ ਗੁਰੂ ਜੀ ਦੇ ਸੇਵਕ ਨੇ ਉਹ ਪਹੁੰਚੇ ਨੇ ਤੇ ਬੜੇ ਖੁੱਲ੍ਹੇ ਲੰਗਰ ਜਿਹੜੇ ਇੱਥੇ ਲਗਾਏ ਗਏ ਨੇ। ਹਰ ਤਰ੍ਹਾਂ ਦੀ ਜਿਹੜਾ ਲੰਗਰ 'ਚ ਜਿਹੜਾ ਭੋਜਨ ਵਰਤਾਇਆ ਗਿਆ ਵਾ। ਸੰਗਤਾਂ ਜਿਹੜੀਆਂ ਨੇ ਗੁਰੂ ਜੀ ਦੇ ਦਰਸ਼ਨ ਕਰਕੇ ਤੇ ਸੰਤ ਬਹੁਤ ਸਾਰੇ ਆਏ ਹੋਏ ਸਨ, ਸਾਰਿਆਂ ਸੰਤਾਂ ਨੇ ਸੰਗਤਾਂ ਨੂੰ ਬੜਾ ਨਿਹਾਲ ਕੀਤਾ। ਇੱਥੇ ਵਚਨ ਪ੍ਰਵਚਨ ਹੋਏ ਨੇ ਤੇ ਨਾਲ ਨਾਲ ਸੰਗਤਾਂ ਨੇ ਬੜਾ ਆਨੰਦ ਉਠਾਇਆ। ਅਸੀਂ ਹਰ ਸਾਲ ਹੀ ਆਉਂਦੇ ਹਾਂ ਤੇ ਗੁਰੂ ਜੀ ਦਾ ਜਿਹੜਾ ਨਮਸਕਾਰ ਕਰਦੇ ਹਾਂ ਉਹਨਾਂ ਦੇ ਚਰਨਾਂ ਤੇ, ਤੇ ਨਾਲ ਨਾਲ ਬਾਬਾ ਅਮਰਗਿਰੀ ਜੀ ਨੂੰ ਵੀ ਯਾਦ ਕਰਦੇ ਹਾਂ। ਉਹਨਾਂ ਨੇ ਆਪਣੇ ਜੀਵਨ ਵਿੱਚ ਬਹੁਤ ਹੀ ਸੰਗਤਾਂ ਦਾ ਭਲਾ ਕੀਤਾ, ਉਹਨਾਂ ਦੇ ਜੀਵਨ ਉਥਾਨ ਵਾਸਤੇ, ਵਿਕਾਸ ਵਾਸਤੇ ਬੜਾ ਕੰਮ ਕੀਤਾ। ਹੁਣ ਬਾਬਾ ਅਮਰਗਿਰ ਮਹਾਰਾਜ ਜੀ ਹੇਮਰਾਜਪੁਰ ਵਿੱਚ ਇਸ ਮੰਦਿਰ ਦੀ ਸੇਵਾ ਕਰ ਰਹੇ ਨੇ। ਪੁਰਾਤਨ ਸ਼ਿਵ ਮੰਦਿਰ ਹੈ ਇਹ, ਬੜੇ ਲੰਬੇ, ਰੁਦਰਗਿਰੀ ਮਹਾਰਾਜ ਜੀ, ਸੌਰੀ, ਤੇ ਬੜੇ ਲੰਬੇ ਸਮੇਂ ਤੋਂ ਇਹ ਸੇਵਾ ਕਰ ਰਹੇ ਨੇ ਤੇ ਗੁਰੂ ਮਹਾਰਾਜ ਜੀ ਇਹਨਾਂ ਤੇ ਬੜੀ ਕਿਰਪਾ ਹੈ ਤੇ ਇਸੇ ਤਰ੍ਹਾਂ ਹੀ ਇਹ ਸੰਗਤਾਂ ਦੀ ਸੇਵਾ ਜਿਹੜੀ ਹੈ ਕਰਦੇ ਨੇ ਤੇ ਸੰਗਤ ਇਹਨਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦੀ ਹੈ। ਇਹਨਾਂ ਸ਼ਬਦਾਂ ਨਾਲ ਮੈਂ ਧੰਨਵਾਦ।
ਮੈਂ ਕਮਲਬੀਰ ਸਿੰਘ ਬਬਲੂ ਹੁੰਦਲ ਅੰਮ੍ਰਿਤਸਰ ਤੋਂ ਬਹੁਤ ਹੀ ਮਹਾਨ ਸੰਤ ਹਮਰਾਜਪੁਰ ਦੇ ਵਿੱਚ ਬਾਬਾ ਅਮਰਗਿਰੀ ਜੀ ਦੀ ਬਰਸੀ ਦੇ ਉਹਨਾਂ ਦੇ ਭੰਡਾਰੇ ਤੇ ਇੱਥੇ ਪਹੁੰਚਿਆ ਹਾਂ। ਇਹ ਬਰਸੀ ਦਾ ਬਹੁਤ ਹੀ ਵਿਸ਼ਾਲ ਭੰਡਾਰਾ ਜੋ ਕਿ ਬਾਬਾ ਰੁਦਰਗਿਰੀ ਜੀ ਦੇ ਨੇਤਰਤਵ 'ਚ ਹੋ ਰਿਹਾ ਹੈ। ਉਹਨਾਂ ਦੀ ਸਾਂਭ ਸੰਭਾਲ ਵਿੱਚ, ਉਹਨਾਂ ਦੀ ਦੇਖ ਰੇਖ ਵਿੱਚ ਇੱਥੇ ਬਹੁਤ ਹੀ ਵੱਡਾ ਭੰਡਾਰਾ ਚੱਲਿਆ ਹੈ, ਜਿਹਦੇ ਵਿੱਚ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਬਹੁਤ ਹੀ ਮਹਾਨ ਸੰਤ ਸਮਾਜ ਦੇ ਮਹਾਂਪੁਰਸ਼ ਪਹੁੰਚੇ। ਉਹਨਾਂ ਤੋਂ ਬਾਅਦ ਇਲਾਕਾ ਤੇ ਇਲਾਕੇ ਸ਼ਹਿਰ ਦੇ, ਗੁਰਦਾਸਪੁਰ ਸ਼ਹਿਰ ਦੇ ਸਾਰੀਆਂ ਸੰਗਤਾਂ ਬਹੁਤ ਹੀ ਵਿਸ਼ਾਲ ਭੰਡਾਰੇ ਦੇ ਵਿੱਚ ਜਿਨ੍ਹਾਂ ਨੇ ਹਿੱਸਾ ਲਿਆ ਅਤੇ ਭੰਡਾਰੇ ਦਾ ਆਨੰਦ ਮਾਣਿਆ, ਸੰਤਾਂ ਦੇ ਦਰਸ਼ਨ ਕੀਤੇ। ਅਸੀਂ ਵੀ ਇੱਥੇ ਉਚੇਚੇ ਤੌਰ ਤੇ ਪਹੁੰਚੇ ਅਤੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ।
मन में तुम्हें बसा कर कर लूँ मैं बंद आंखें, मन में तुम्हें बसा के कर लूँ मैं बंद आंखें, पूजा करूँ मैं तेरी, तुझे अपना बना के। ਅੱਜ 3 ਅਗਸਤ ਸਤਿਗੁਰੂ ਬਾਬਾ ਅਮਰਗਿਰ ਜੀ ਦਾ ਮਹਾਰਾਜ ਦਾ ਭੰਡਾਰਾ ਵਾ। ਉਹ ਇਹੀ ਹਮੇਸ਼ਾ ਸਮਝਾਉਂਦੇ ਹੁੰਦੇ ਸੀ ਜੀਵ ਨੂੰ ਕਿ ਜਿਹਦੇ ਵੀ ਤੂੰ ਪਿੱਛੇ ਲੱਗਣਾ ਵਾ ਨਾ, ਆਪਣੇ ਮਨ ਇੱਕ ਚਿੱਤ ਚਿੱਤ ਦੇ ਨਾਲ ਲੱਗ, ਕਿ ਬਣਾਉਟੀ ਰੂਪ ਧਾਰਨ ਨਾ ਕਰ, ਕਿ ਜੇ ਤੂੰ ਮੇਰਾ ਵਾ ਤੇ ਮੈਂ ਵੀ ਤੇਰਾ।
ਓਮ ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂਦੇਵ ਮਹੇਸ਼ਰਮ, ਸ੍ਰੀ ਗੁਰੂ ਸਾਖਸ਼ਾਤ ਪਰਬ੍ਰਹਮ ਤਸਮੈ ਸ੍ਰੀ ਗੁਰੂਵੇ ਨਮੋ। ਧਿਆਨ ਮੂਲਮ ਗੁਰੂ ਮੂਰਤੀ, ਪੂਜਾ ਮੂਲਮ ਗੁਰੂ ਪਦਮ, ਮੰਤਰ ਮੂਲਮ ਗੁਰੂ ਵਾਕਿਅਮ, ਮੋਕਸ਼ ਮੂਲਮ ਗੁਰੂ ਕਿਰਪਾ। ਬੋਲੇ ਸ੍ਰੀ ਸਤਿਗੁਰੂ ਬਾਬਾ ਅਮਰਗਿਰੀ ਮਹਾਰਾਜ ਜੀ ਕੀ ਜੈ। ਧਰਮਾਚਾਰਯ ਬ੍ਰਹਮਲੀਨ ਸ੍ਰੀ ਸਤਿਗੁਰੂ ਬਾਬਾ ਅਮਰਗਿਰੀ ਜੀ ਟੋਪੀ ਵਾਲੇ, ਜਿਨ੍ਹਾਂ ਦਾ ਵਾਰਸ਼ਿਕ ਭੰਡਾਰਾ ਸਾਡੇ ਗੁਰੂ ਮਹਾਰਾਜ ਜੀ 3 ਅਗਸਤ 2025 ਨੂੰ ਪੂਰੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਹੈ, ਜਿਸ ਵਿੱਚ ਸੰਪੂਰਨ ਭਾਰਤ ਤੋਂ ਸਿੱਧ ਮਹਾਂਪੁਰਸ਼ ਮਹਾਤਮਾ ਆਸ਼ਰਮ 'ਚ ਪਹੁੰਚ ਕਰਕੇ ਸੰਗਤ ਨੂੰ ਆਸ਼ੀਰਵਾਦ ਪ੍ਰਦਾਨ ਕੀਤਾ ਔਰ ਗੁਰੂ ਮਹਾਰਾਜ ਦਾ ਇਹ ਲੰਗਰ ਭੰਡਾਰਾ ਸਫਲਤਾਪੂਰਵਕ ਪੂਰਨ ਹੋਇਆ। ਇਸ ਵਿੱਚ ਸਾਰੀਆਂ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਮਹਾਰਾਜ ਜੀ ਦਾ, ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਔਰ ਇਸ ਮਹੀਨੇ ਵਿੱਚ ਸ਼ਰਾਵਣ ਮਾਸ ਵੀ ਚੱਲ ਰਿਹਾ ਹੈ। ਆਸ਼ਰਮ 'ਚ ਦੋਨੋਂ ਟਾਈਮ ਸਵੇਰੇ ਔਰ ਸ਼ਾਮ ਨੂੰ ਭਗਵਾਨ ਸ਼ਿਵ ਸ਼ੰਕਰ ਮਹਾਰਾਜ ਜੀ ਦਾ ਕੀਰਤਨ ਹੋ ਰਿਹਾ ਹੈ ਔਰ ਸੰਗਤਾਂ ਆਪਣੇ ਜੀਵਨ ਨੂੰ ਸਫਲ ਕਰ ਰਹੀਆਂ ਨੇ। ਸਤ ਸੰਗਤ ਦੇ ਨਾਲ ਜੁੜ ਕੇ ਕੀਰਤਨ ਕਰਕੇ ਆਪਣੇ ਜੀਵਨ ਨੂੰ ਧੰਨਯ ਕਰ ਰਹੀਆਂ ਨੇ। ਗੁਰੂ ਮਹਾਰਾਜ ਜੀ ਇਸੇ ਤਰ੍ਹਾਂ ਹੀ ਸਾਰਿਆਂ ਨੂੰ ਨਿਰੋਗਤਾ, ਤੰਦਰੁਸਤੀ ਬਖਸ਼ਣ ਔਰ ਆਪਣਾ ਆਸ਼ੀਰਵਾਦ, ਦਇਆ ਦ੍ਰਿਸ਼ਟੀ ਪ੍ਰਦਾਨ ਕਰਨ, ਤਾਂ ਕਿ ਇਸੇ ਤਰ੍ਹਾਂ ਹੀ ਲੰਗਰ ਭੰਡਾਰੇ ਚੱਲਦੇ ਰਹਿਣ ਔਰ ਗੁਰੂ ਮਹਾਰਾਜ ਦੀ ਦਇਆ ਦ੍ਰਿਸ਼ਟੀ, ਆਸ਼ੀਰਵਾਦ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੁੰਦਾ ਰਹੇ।
ਕ੍ਰਿਸ਼ਨ ਜਨਮ ਅਸ਼ਟਮੀ ਵੀ ਆ ਰਹੀ ਹੈ, ਉਹਦਾ ਵੀ ਉਤਸਵ ਮਨਾਇਆ ਜਾਣਾ।
ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦਾ ਜਨਮ ਦਿਹਾੜਾ ਹਰ ਸਾਲ ਪੂਰੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਪੂਰਾ ਨਗਰ ਔਰ ਦੂਰੋਂ ਦੂਰੋਂ ਸੰਗਤ ਪਹੁੰਚ ਕਰਕੇ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੀ ਲੀਲਾ, ਜੋ ਛੋਟੇ ਛੋਟੇ ਬੱਚੇ ਉਹਨਾਂ ਦਾ ਰੂਪ ਧਾਰਨ ਕਰਕੇ ਖੂਬ ਆਨੰਦਮਈ ਇਸ ਦਿਨ ਨੂੰ ਮਨਾਉਂਦੇ ਨੇ ਔਰ ਬਹੁਤ ਆਨੰਦ ਨਾਲ ਕੀਰਤਨ ਹੁੰਦਾ ਹੈ। 12 ਵਜੇ ਤੱਕ ਭੋਗ ਪਾ ਕੇ ਫਿਰ ਪ੍ਰਸ਼ਾਦ ਵੰਡਿਆ ਜਾਂਦਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦਾ ਵੈਸੇ ਲੀਲਾ ਪੁਰਸ਼ੋਤਮ ਨੇ, ਉਹਨਾਂ ਦੀ ਲੀਲਾ ਦਾ ਆਨੰਦ ਸਾਰੇ ਸੰਸਾਰ ਨੂੰ ਪਹਿਲੇ ਹੀ ਪ੍ਰਾਪਤ ਹੈ ਔਰ ਹੁਣ ਵੀ ਸਾਰੀ ਸੰਗਤ ਉਹਨਾਂ ਦੇ ਚਰਨਾਂ ਦੇ ਨਾਲ ਜੁੜ ਕੇ ਕੀਰਤਨ ਕਰਕੇ ਆਪਣੇ ਜੀਵਨ ਨੂੰ ਧੰਨਯ ਕਰ ਰਹੀਆਂ ਨੇ। ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ, ਭਗਵਾਨ ਸ਼ਿਵ ਸ਼ੰਕਰ ਭੋਲੇ ਬਾਬਾ ਜੀ, ਗੁਰੂ ਮਹਾਰਾਜ ਜੀ ਸਦਾ ਸਾਡੇ ਤੇ ਆਪਣੀ ਦਇਆ ਦ੍ਰਿਸ਼ਟੀ ਬਣਾਈ ਰੱਖਣ। ਇਸੇ ਤਰ੍ਹਾਂ ਹੀ ਸਾਨੂੰ ਆਪਣੇ ਚਰਨ ਕਮਲਾਂ ਦੇ ਨਾਲ ਜੋੜ ਕੇ ਸਾਡਾ ਜੀਵਨ ਸਦਾ ਸਫਲ ਕਰਨ ਔਰ ਸਾਡੀ ਸੇਵਾ ਇਹ ਸਵੀਕਾਰ ਕਰਨ। ਬੋਲ ਸ਼੍ਰੀ ਸ਼ੰਕਰ ਭਗਵਾਨ ਕੀ ਜੈ। धर्म की जय हो, धर्म की जय हो, अधर्म का विनाश हो, अधर्म का विनाश हो, प्राणियों में सद्भावना हो, प्राणियों में सद्भावना हो, विश्व का कल्याण हो, विश्व का कल्याण हो। हर हर महादेव। ओम नमः पार्वती पते।
ਜੋਤਾਂ ਜਗੀਆਂ ਅਕਬਰ ਦੇਖ ਘਬਰਾਇਆ, ਪਾਣੀ ਵਿੱਚ ਜੋਤਾਂ ਜਗੀਆਂ ਅਕਬਰ ਦੇਖ ਘਬਰਾਇਆ। ਜਾਗ ਜਵਾਲਾ ਮਈਆ ਅਕਬਰ ਆਇਆ, ਜਾਗ ਜਵਾਲਾ ਮਈਆ। ਪਾਣੀ ਵਿੱਚ ਜੋਤਾਂ ਜਗੀਆਂ ਅਕਬਰ ਦੇਖ ਘਬਰ, ਜੋਤਾਂ ਜਗੀਆਂ ਅਕਬਰ ਦੇਖ ਘਬਰਾਇਆ। ਜਾਗ ਜਵਾਲਾ, ਜਾਗ ਜਵਾਲਾ ਮਈਆ ਅਕਬਰ। ਮਨ ਵਿੱਚ ਸੀ ਹੰਕਾਰ।